ਇੱਕ ਨਹੀਂ ਬੋਲੋ ਸੁਣੋ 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 ਹਾਂ ਜੀ ਰੈਲੀ ਨਹੀਂ ਮੈਂ ਤਾਂ ਮੋਗੇ ਚੱਲਿਆ ਮੋਗੇ ਤੋਂ ਬਾਅਦ ਤਿਲੰਗਰ ਜਾਊਂਗਾ ਕਿ ਰਕੇ ਨਾਲ ਹਾਦੇ ਦਾ ਨਾਲ ਕਿ ਆਮ ਲੋਕਾਂ ਨਾਲ ਮੀਟਿੰਗ ਹੈ ਮਿਲਣੀ ਆ ਤੇ ਤੁਸੀਂ ਰਸਤੇ 'ਚ ਰੋਕ ਕੇ ਮੇਰਾ ਮਾਨ ਸਨਮਾਨ ਕੀਤਾ ਹੈ ਤਾਂ ਮੈਨੂੰ ਬਹੁਤ ਚੰਗਾ ਲੱਗਿਆ ਜਦੋਂ ਤੋਂ ਮੈਂ ਚੰਡੀਗੜ੍ਹੋਂ ਚੱਲਿਆ 6ਵੀਂ 7ਵੀਂ ਵਾਰ ਇਸ ਤਰ੍ਹਾਂ ਹੋਇਆ ਕਿ ਜਗਾ ਜਗਾ ਕੋਈ ਪੁਲਿਸ ਵਾਲਾ ਤੋਂ ਪਤਾ ਲੱਗ ਜਾਂਦਾ ਕਿ ਕੌਣ ਜਾ ਰਿਹਾ ਸੋ ਇਹ ਪਿਆਰ ਦੀ ਕੋਈ ਕੀਮਤ ਨਹੀਂ ਕਿਸੇ ਕਰੰਸੀ ਚ ਜਦੋਂ ਜਦੋਂ ਕਰਦੇ ਜਦੋਂ ਤੱਕ ਤੁਸੀਂ ਆਓਗੇ ਜਦ ਤੱਕ ਤੁਸੀਂ ਮੈਨੂੰ ਬੁਲਾਓਗੇ ਆਫੀਸ਼ੀਅਲੀ ਉਦੋਂ ਆਪਾਂ ਜਿੱਥੇ ਕਹੋਗੇ ਮੈਂ ਉੱਥੇ ਆਉਂਗਾ ਰੋਡ ショਅ ਕਹੋਗੇ ਰੋਡ ショਅ ਕਰਾਂਗੇ ਜਿੱਥੇ ਕਹੋਗੇ ਸੋ ਜਿਸ ਤਾਨਾਸ਼ਾਹੀ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਜੀ ਨੂੰ ਇਹਨਾਂ ਨੇ ਥੇਲ ਤੇ ਅੰਦਰ ਕਰਕੇ ਇਹ ਗਲਤਫਹਿਮੀ ਪਾੜੀ ਕਿ ਸ਼ਹਿਰ ਕਰਵਣਗੇ ਜੀ ਬਣੂ ਅੰਦਰ ਕਰਕੇ ਅਸੀਂ ਆਮਾ ਦੀ ਪਾਰਟੀ ਨੂੰ ਰੋਕ ਲਾਂਗੇ ਪਰ ਆਮਾ ਦੀ ਪਾਰਟੀ ਇੱਕ ਦਰਿਆ ਦਾ ਨਾਮ ਹੈ ਦਰਿਆ ਜਿਹੜੇ ਨੇ ਉਹ ਆਪਣੇ ਰਸਤੇ ਆ ਬਣਾਉਂਦੇ ਨੇ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਬਾਦਵੀ ਪੌਂਚੀ ਜਿੰਦਾਬਾਦ ਇਹ ਸੰਕਟ ਦੀ ਘੜੀ ਚ ਆਮ ਆਦਮੀ ਪਾਰਟੀ ਦੇ ਨਾਲ ਖੜੇ ਆ ਅਰਵਿੰਦ ਕੇਜਰੀਵਾਲ ਦੇ ਨਾਲ ਚਕਾਨਵਾਂ ਨੂੰ ਖੜੇ ਆ ਹਰ ਰੋਜ਼ ਉਹਨਾਂ ਕੋਲੇ ਵਕੀਲ ਜਾਂਦੇ ਆ ਤੇ ਪੋਟਾ ਦਿੰਦੇ ਆ ਕਿ ਦੇਸ਼ ਦੇ ਵਿੱਚ ਕਿੱਥੇ ਕਿੱਥੇ ਅਰਵਿੰਦ ਕੇਜਰੀਵਾਲ ਜੀ ਤੁਹਾਡੇ ਹੱਕ ਦੇ ਵਿੱਚ ਕੋਈ ਮੁਜ਼ਾਹਰਾ ਹੋਇਆ ਕੋਈ ਤੁਹਾਡੇ ਹੱਕ ਦੇ ਵਿੱਚ ਮੋਮਬੱਤੀ ਮਾਰਚ ਹੋਇਆ ਤੇ ਤੁਹਾਡੀ ਜਿਹੜੀ ਗ੍ਰਿਫਤਾਰੀ ਦਾ ਵਿਰੋਧ ਹੋਇਆ ਤੇ ਅੱਜ ਇਹ ਤੁਹਾਡਾ ਜਿਹੜਾ ਇਸ ਤਰ੍ਹਾਂ ਖੜ ਕੇ ਜਿਹੜਾ ਪਾਰਟੀ ਨੂੰ ਸਪੋਰਟ ਕਰਨ ਦਾ ਬਿਨਾਂ ਕੋਈ ਅਸਿਸਟ ਕੋਈ ਖਸਦਾ ਪੱਤਰ ਨਹੀਂ ਆ ਦੁਪਹਿਰ ਦਾ ਐਨੇ ਟੈਂਪਰੇਚਰ 'ਚ ਕੋਣ ਮਰਦਾ ਸੁਖਵੀਰ ਬਾਦਲ ਨੇ ਕਿਹਾ ਇਸ ਗੱਡੀ ਦੇ ਉੱਤੇ ਵੀ ਛੱਤ ਲਵਾਰ ਕੀ ਮਾਨ ਸਾਹਿਬ ਤੁਹਾਡਾ ਪਿਆਰ ਹੈ ਮਾਨ ਸਾਹਿਬ ਅੱਗੇ ਵਧੋ ਸਾਰਾ ਪੰਜਾਬ ਤੁਹਾਡੇ ਨਾਲ ਤੁਹਾਡੀ ਸੋਚ ਦੇ ਨਾਲ ਆ ਕੇਜੀਵਲ ਸਾਹਿਬ ਦੇ ਨਾਲ ਆ ਤੁਸੀਂ ਅੱਗੇ ਵਧੋ ਸਾਰਾ ਯੂਥ ਤੁਹਾਡੇ ਨਾਲ ਆ 13 ਦੀਆਂ 13 ਸੱਟ ਕੇ ਜਿੱਤ ਸੀ ਤਾਂ ਜਿੱਤ ਕੇ ਪੰਜਾਬ ਤੁਹਾਡੀ ਝੋਲੀ ਪਾਉ। ਭਗਵਾਨ ਜੀ ਮਮ ਜੀ ਜੀ